ਹਾਂ ਬਾਈ, ਠੀਕ ਰਿਹਾ ਬਾ ਵਧੀਆ ਐਨ।
ਕੀ ਹਾਲ ਆ? ਤੂੰ ਹੁਣ ਸਪਰੇਅ ਕਰਕੇ ਆਇਆ ਤੂੰ ਵੀ ਪੂਰੇ ਪੂਰੇ ਟਾਈਮ ਤੇ?
ਹੋਰ ਪੂਰਾ ਪੂਰਾ ਟਾਈਮ ਹੋ ਗਿਆ ਸਪਰੇਅ ਕਰਕੇ ਹੁਣ।
ਆ ਗਏ।
ਲੋ ਬਾਈ, ਆ ਗਿਆ ਸ਼ੇਰ ਘਰਾਂ।
ਤੇਲ ਚੋਣਾ, ਤੇਲ ਚੋਣੀ, ਤੇਲ ਤੇਲ ਚੋਣਾ।
ਹਾਂਜੀ, ਲਿਆਓ ਫਿਰ, ਕੱਢੋ ਪੈਸੇ ਪੂਏ,
ਕੀ ਹਾਲ ਆ? ਪੈਸੇ ਲੈ ਲੈ ਤੇ ਤੇ ਪੈਸੇ ਦਾ ਘੱਟ ਤੇ ਤੇ
ਪੈਸੇ ਤਾਂ ਲੈਣੇ ਆ ਦਿੱਤੇ।
ਕੱਢੋ ਪੈਸੇ ਪੂਏ ਫਿਰ।
ਲੈਣੇ ਆ ਪੈਸੇ।
ਜ਼ਰੂਰ ਚਾਚਾ, ਜ਼ਰੂਰ।
ਹੋਰ ਆਓ, ਤੇਲ ਚੋਲਣ ਦੇ, ਗੱਡੀ ਚੱਲ ਸਿੱਧੀ ਅੰਦਰ।
ਕਰੋ ਜੀ ਮੂੰਹ ਮਿੱਠਾ ਸਾਰੇ ਜਣੇ।
ਹੂੰ।
ਕਹਾਂ ਕਹਾਂ ਗੱਡੀ ਤਾਂ ਹੀ ਅੰਦਰ ਜਾ ਟਰੱਕ ਲਾ ਦੇ।
ਬੜੇ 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 ਬਹੁਤ।
ਇਹ ਇਹ- ਇਹਦਾ ਜੈ ਜੀ ਗੋਪੀ ਜਲੀ ਜੈ ਭਾਬੀ ਪੂਜ ਲਈ।
ਉਹ ਬਾਈ ਦੇਖੋ, ਤੁਹਾਡੇ ਹੱਥ ਰਿਹਾ ਸਭ ਕੁਝ।
ਨਾ ਨਾ, ਇੰਨੇ ਕਰ ਜਿੰਨਾ
ਭਾਬੀ, ਪਤਾ ਗੱਲ ਕਿਆ ਹੈ?
ਹੁਣ ਦੇਖ ਲੈ, ਹੁਣ ਤੁਹਾਡੀਆਂ ਬਹੂ ਨੇ
ਦਾਨ ਕਰ।
ਭਾਬੀ, ਤੈਨੂੰ ਕਿਆ ਕਿਹਾ ਤਾ ਮੈਂ?
ਕਹਿਤਾ ਭਾਈ, ਪੁੱਛ ਲੈ।
ਹੈਂ,
ਨਹੀਂ ਨਹੀਂ, ਆਓ ਤਾਂ ਕੋਈ ਚੱਕਰ ਨਹੀਂ।
ਹਾਂ, ਪਤਾ ਗੱਲ ਕਿਆ ਹੈ?
ਭਾਬੀ, ਇਹ, ਆ, ਆਪਣਾ ਮੁੰਡਾ ਨਾ ਇੰਨਾ ਵੀ ਚੜਤਾ, ਇੰਨੀ ਚੜਾਈ ਹੈ।
ਲੋ ਜੀ ਬਾਈ, ਚੰਨੀ ਚਾਚੇ ਨੂੰ ਬੁਲਾ ਲਿਆ। ਇਹ ਇਹ ਟਰੈਕਟਰ ਦਾ ਨਾ ਸਹੀ ਨਹੀਂ ਤਾਂ ਆ ਰਿਹਾ ਕੰਮ। ਵੀਡੀਓ ਮੈਂ ਤਾਂ ਨਹੀਂ ਸ਼ੂਟ ਕਰੀ ਕਿਉਂਕਿ ਮੈਨੂੰ ਹਲੇ ਇਹ ਪੰਪ ਦਾ ਇੰਨਾ ਹਿਸਾਬ ਕਿਤਾਬ ਨਹੀਂ ਤਾਂ ਵੀ ਕਿਤੇ ਆਪਣਾ ਥੋੜਾ ਜਿਹਾ ਨਾ ਪਤਾ ਲੱਗੇ। ਹੁਣ ਆਪਾਂ ਸਿੱਖ ਗਏ ਆ ਨਾ, ਚਾਰ ਕਿੱਲੇ ਕਰਤੇ ਸਪਰੇਅ ਦੇ।
ਠੀਕ ਹੈ ਜੀ, ਠੀਕ ਹੈ। ਗੋਗੀ, ਕਿਵੇਂ ਆ ਸਪਰੇਅ ਦਾ ਕੰਮ?
ਬਾਈ ਮੁੜਿਆ ਆ। ਐ ਬਸ ਚੱਲ ਰਿਹਾ ਬਾਈ।
ਠੀਕ ਹੈ। ਆ ਟਰੈਕਟਰ ਕੱਢਣਾ ਹੁਣ?
ਇਹ ਕੱਢਣਾ ਯਾਰ, ਇਹ ਖੜਾ ਹੀ ਬਹੁਤ ਹੁੰਦਾ।
ਜੇ ਇਹਦੇ ਮੂਹਰੇ ਹੀ ਥੋੜਾ ਵਜਨ ਰੱਖ ਲੈਂਦਾ ਹੋਰ।
ਵਜਨ ਕਿਆ ਰੱਖ ਲਈਏ?
ਮੂਰੇ ਭਾਗਿਆ ਚਾਚੇ ਨੂੰ ਬਿਠਾ ਦਵਾਂ।
ਨਹੀਂ, ਮੈਂ ਮੂਹਰੇ ਵਜਨ ਰੱਖ ਕੇ ਲੋਟ।
ਉਹ ਯਾਰ ਖੜਾ ਹੋ ਜਾਂਦਾ ਜੀ, ਡੋਲਟ ਪਾਉਣਾ ਫਿਰ ਲਿਫਟ ਨਹੀਂ ਪੂਰੇ ਚੱਕ ਹੁੰਦੀ ਫਿਰ, ਜਾਂ ਕਿਤੇ ਉਰਾ
ਉਹ ਇਹਦੀ ਲਿਫਟ ਨਹੀਂ ਚੱਕ ਹੁੰਦੀ ਜ਼ਿਆਦਾ, ਮੇਨ ਚੱਕਰ ਤਾਂ ਲਿਫਟ ਦਾ ਏ।
ਅੱਛਾ
ਉਹ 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 ਖੇਤ ਚ ਕੱਢ ਜਾਂਦਾ ਜਾ ਕੇ, ਉਹਦੇ ਪਿੱਛੇ ਜਿਹੜਾ ਕੌਂਜ ਆਏ,
ਪਰਾ ਕਰਦੇ ਫਿਰ ਉਹ ਲੱਗ ਜਾਂਦੀ ਆ।
ਅੱਛਾ, ਕੌਣ ਜੀ ਫਿਰ ਮਾਮਾ ਜੀ ਨਹੀਂ ਕਿਵੇਂ ਚਲਾਉਂਦੇ ਤੇ ਇਹਨੂੰ?
ਪਤਾ ਨਹੀਂ ਕਿਵੇਂ ਚਲਾਈ ਗਏ।
ਫਿਰ ਉਹ ਛੱਤੀ ਤੀਹ ਤਾਂ ਹੋਰ ਵੀ ਕਿ ਸਵਰਾਜ ਸਵਰਾਜ
ਹੋਰ
ਸਵਰਾਜ
ਭਾਰਾ ਹਲੇ
ਸਵਰਾਜ ਨਾਲੇ ਇਹਦੀ ਲਿਫਟ ਉੱਪਰ ਚੱਕ ਹੋ ਜਾਂਦੀ ਹੈ।
ਇਹਦੇ ਨਾਲੋਂ ਨਾ ਆਪਣੇ ਦੂਏ ਪੰਜ ਸੌ ਪਚਵੰਜਾ ਦਾ ਬੈਂਫਰ ਭਾਰਾ ਤਾ।
ਉਹ ਇਹ ਵੀ ਬਹੁਤ, ਇਹਦਾ ਬੈਂਫਰ ਭਾਰਾ, ਦੇਖ ਥੱਲੇ ਦੋ ਪਲੇਟਾਂ ਲੱਗੀਆਂ ਵੀਆਂ।
ਉਹ ਸੁਣ ਲਿਆ ਕਰ ਮੇਰੀ ਗੱਲ, ਪਲੇਟਾਂ ਤਾਂ ਅੱਛਾ ਬਦਲੀ ਤਾਂ ਅਸੀਂ ਨੇ ਕਰਿਆ ਨਾ, ਜਿੱਦਣ ਬਦਲੀ ਕਰਿਆ ਲਵਾ ਕੇ ਲਿਆਏ ਤੇ ਇਹ ਆਪਣਾ ਅੱਸੀ ਪਚਾਸੀ ਕਿਲੋ ਦਾ, ਉਹ ਇੱਕ ਕੁਇੰਟਲ ਭਾਰ ਆ ਉਹ ਉਹ ਜਿਹੜਾ ਦੂਆ ਬੈਂਫਰ ਆ ਉਹ।
ਹੂੰ, ਲਵਾ ਕੇ ਦੇ ਇਹਨੂੰ ਲਵਾਏ ਤੇ
ਠੀਕ ਆ।
ਪੰਦਰਾਂ ਦੇ ਟਾਇਰ ਤੇ ਸੋਲਾਂ ਦੇ ਟਾਇਰ 'ਚ ਫਰਕ ਤਾਂ ਕੁਛ ਨਹੀਂ।
ਮੁੰਡੇ ਕਹਿੰਦੇ ਪਾਲਟੀ ਵੀ ਹੋਈ ਵੀ ਅੱਜ
ਮੁੰਡੇ
ਪਾਲਟੀ ਹਾਂ, ਉਹ ਅੱਜ ਸੁੱਕਾ ਨਾ ਚਲਿਆ ਮਿਸਤਰੀ ਅੱਜ,
ਹਾਂ ਪਾਲਟੀ। ਹਾਂ ਹਾਂ,
ਨਾ ਸੁੱਕਾ ਕਿਵੇਂ ਚਲੇਗਾ?
ਮਾਰੇ ਚ ਬੱਚੇ ਚ ਡੋਬਾ ਦੇ ਦੇ ਕੇ।
ਆਹ ਦੇ ਚ ਬੱਚਾ ਕੋਲੇ ਆ।
ਪਾਲਟੀ ਲੈਣੀ ਆ।
ਹਾਂਜੀ ਹਾਂ, ਪਾਲਟੀ ਪੂਰੀ ਜੀ, ਪਾਲਟੀ।
ਵੀ ਸਿਰ 'ਚ ਵੀ ਪਾਣੀ ਪਾ ਪਾ ਕੇ ਪਿਲਾਉਣੀ ਆ।
ਹਾਂ, ਬਸ ਉਹ ਦੇਖੋ ਜਿਵੇਂ ਮਰਜ਼ੀ ਕਰੋ, ਅੱਜ ਮਿਸਤਰੀ ਸਾਹਿਬ ਸੁੱਕੇ ਨਹੀਂ ਜਾਣੇ ਚਾਹੀਦੇ।
ਪਾਣੀ ਪਾ ਕੇ
ਬਾਕੀ ਵੀ ਨਹੀਂ ਜਾਂਦਾ।
ਆਪਣੇ ਫੈਮਿਲੀ ਡਾਕਟਰ ਆਏ ਵੇ ਆ ਜੀ, ਫੈਮਿਲੀ ਮਿਸਤਰੀ।
ਹੂੰ,
ਸਵੇਰੇ ਉਹ ਫੋਨ ਕਰਤਾ ਮੈਂ ਚਾਚੇ ਨੂੰ, ਜਦ ਮੈਂ ਦੇਖਿਆ, ਮੈਂ ਕਿਹਾ ਚਾਚਾ ਫਟਾਫਟ ਆ ਜਾ, ਮੈਂ ਪਟਿਆਲੇ ਆ ਗਿਆ।
ਨਾ ਗੋਗੀ ਨੇ ਵੀ ਨੀ ਦੱਸਿਆ ਚੰਨੀ ਬਾਈ।
ਕਿਸੇ ਨੇ ਦੱਸਿਆ, ਮੈਂ ਤਾਂ ਸਟੇਟ ਨਹੀਂ ਲੱਗੀ ਨਾ।
ਉਹ ਮੈਂ ਕਿਹਾ ਘਰਾਂ ਆ ਕੇ ਦੱਸੂਗੇ।
ਮੈਨੂੰ ਕਹਿੰਦਾ ਫੌਜੀ ਕਿੱਥੇ ਆ? ਮੈਂ ਕਿਹਾ ਤੈਨੂੰ ਨਹੀਂ ਪਤਾ। ਕਹਿੰਦਾ ਨਹੀਂ, ਮੈਨੂੰ ਪਤਾ ਹੀ ਨਹੀਂ।
ਫਿਰ ਇਹ ਵੀਰ ਜੀ ਚਾਚੇ ਨੇ ਵੀਡੀਓ ਨਹੀਂ ਦੇਖਦਾ ਆਪਣੀ, ਇਹਨੂੰ ਪਤਾ ਨਹੀਂ ਲੱਗਿਆ।
ਉਹ ਸਿੱਖੀ ਨਹੀਂ ਮੈਂ ਅੱਜ, ਮੈਂ ਰੋਜ਼ ਦੇਖਦਾ ਅੱਜ।
ਉਹ ਕਿੰਨੇ ਕੁ ਕਿੱਲੇ ਕੱਢਤੇ?
ਨਾ ਰੁਲਦੇ ਵਾਲਾ ਟੱਕ ਕੱਢਤਾ ਸਾਰਾ।
ਉਧਰ ਨੂੰ ਵਿਆਚੀ ਵਾਲਾ ਕੱਢਿਆ ਪਹਿਲਾ ਟੱਕ, ਠੀਕ ਹੈ।
ਹਾਂ
ਤੇ ਹੁਣ ਇਹ ਤੋਂ ਬਾਅਦ ਕਿਹੜੇ ਟੱਕ 'ਤੇ ਜਾਣਾ ਹੁਣ?
ਆ ਦੋਹੇ ਟਰੈਕਟਰ ਚਲਾ ਦੇਣੇ, ਉਹ ਹੋਰ ਮੰਗਾਉਣਾ।
ਉਹ ਹਾਂ, ਉਹ- ਉਹਦੇ ਉਹਦੇ ਪਿੱਛੇ ਉਹੀ ਚੱਲੂਗਾ ਹੁਣ, ਵਿੱਚ ਵਾਲੇ ਇਹਦੇ ਮਗਰ ਪਾ ਦੇਣਾ, ਕੰਮ ਨਿਬੇੜ।
ਨਹੀਂ ਫਿਰ ਉਹਨੂੰ ਪੂਰਾ ਨਾ ਭਰੋ ਯਾਰ, ਤਿੰਨ ਸੌ ਲੀਟਰ ਪਾਈ ਚਲੋ, ਤਿੰਨ ਸੌ ਦੇ ਚਾਰ
ਤਿੰਨ ਸੌ ਕਿੱਥੇ, ਦੋ ਕਿੱਲੇ ਕੱਢਦਾ, ਦੋ ਕਿੱਲੇ ਕੱਢਦਾ ਇਹ।
ਫਿਰ ਤਿੰਨ ਸੌ ਨਾਲ ਇੱਕ ਕਿੱਲਾ ਨਿਕਲੂਗਾ, ਉਹ ਦੋ ਕਿੱਲੇ ਨਿਕਲਦੇ ਆ।
ਬਸ ਫਿਰ ਤੁਸੀਂ ਪਾਣੀ ਵਾਲੀ ਟੈਂਕੀ ਵੀ ਕੋਲ ਦੇ ਨੇ, ਕਿਵੇਂ ਭਰਦੇ ਫਿਰ
ਦੋ ਕਿੱਲੇ ਨੇ। ਨਾ ਚਵੱਚੇ ਚ ਉਹਦਾ ਨਜ਼ਾਰਾ, ਉਹ ਡਬੋ ਮਿੰਟ ਚ ਭਰ ਜਾਂਦਾ।
ਪਰ ਇਹਨੂੰ ਫਿਰ ਪਾਣੀ ਕੋਲ ਚਾਹੀਦਾ ਜੇ ਆ ਕੰਮ ਨਿਬੜਾਉਣਾ ਖਾਸਾ ਹਨਾ।
ਇਹਨੂੰ ਪਾਣੀ
ਭਾਗੇ ਨੂੰ ਕਹਦੇ ਬਾਲਟੀਆਂ ਲੈ ਲੈ ਕੇ ਆਪਣਾ ਕੋਲ ਜਾ ਕੇ ਜਾ ਕੇ ਪਾ ਪਾ ਰੱਖ ਲੈ, ਜਮਾ
ਭਾਗੇ ਤੇ
ਫੇਰ ਕਹਾ ਕਿੱਲਾ ਹੀ ਕਰਨਾ ਹੈ, ਕਹਾ ਕਿੱਲਾ ਹੀ ਕਰਨਾ ਹੈ, ਫੇਰ ਤਾਂ ਦਿਹਾੜੀ 'ਚ ਕਿੱਲਾ ਹੀ ਹੋਊਗਾ ਕਿ ਨਹੀਂ?
ਕਿਉਂ ਕਾਤੇ
ਕਾਹ ਤੇ ਜੇ
ਇਹਦਾ
ਜਦ ਤੂੰ ਪਾਣੀ ਕੋਲ
ਉਹ ਜੋਤੇ 'ਚ ਤਾਂ
ਮੈਂ ਇਹਨੂੰ ਕਿਹਾ ਚਾਚੇ ਨੂੰ, ਮੈਂ ਕਿਹਾ ਉਹ ਨਾਲੀ ਜੀ ਦੇ ਨਾਲ ਨਾਲ ਹੋ ਜਾ, ਮੈਂ ਕਿਹਾ ਫੇਰ ਵੀ ਤਾਂ ਗੰਨ ਚੱਕੂਗਾ ਹੀ ਬਾਅਦ ਚੋਂ ਵੀ ਹੁਣੇ ਸਹੀ ਤਰੀਕੇ ਨਾਲ।
ਰੱਖੂਗਾ ਤੂੰ ਮੇਰੀ ਸੁਣ ਗੱਲ।
ਗੇੜੇ ਕਿੰਨੇ ਕੱਢਦਾ ਫਿਰ ਤੂੰ
ਗੇੜੇ ਗੁੜੇ ਨਹੀਂ ਗਿਣ ਹੁੰਦੇ, ਡਰ ਤਾਂ ਸਾਲਾ ਐ ਲੱਗਿਆ ਪਿਆ ਮੈਨੂੰ ਵੀ ਜੇ ਪਾਣੀ ਲੱਗੇ ਤੇ ਕਣਕ ਨਾ ਫੂਕ ਜਵੇ।
ਗੱਬੇ ਨੂੰ ਤਾਂ ਤਿੰਨ ਕੇ ਗੇੜੇ ਕੱਢਦਾ ਹੈ। ਤੂੰ ਕਾਲੇ ਨਾਲੇ ਕੱਢਦਾ, ਗੱਬੇ ਨੂੰ ਤਿੰਨ ਗੇੜੇ ਕੱਢਦਾ।
ਯਾਰ? ਜਦ ਐ ਮੋੜਦਾ ਨਾ ਗੋਗੀ, ਉੱਥੇ ਕੱਟ ਕਰ ਲਿਆ ਕਰ, ਬੈਕ ਲੈ ਕੇ ਲਾ ਲਿਆ ਕਰ ਬਾਹਰ ਤੋਂ।
ਹਾਂ, ਕਣਕ ਨਹੀਂ ਨਾ ਮਿੱਧਣੀ ਆਪਾਂ ਨੇ
ਜਦ
ਉਹ ਪਿੱਛੇ ਮੁੜ ਜਾਂਦਾ ਹੈ।
ਬਹੁਤੀ।
ਐ ਮੋੜਦਾ ਤੂੰ ਫਿਰ ਉਹ ਇੱਧਰਲੀ ਸਾਈਡ ਤਾਂ ਫਿਰ ਸਪਰੇਅ ਖਾਸੀ ਪੈ ਜਾਂਦੀ ਹੈ ਨਾ।
ਨਾ ਨਾ, ਇੰਨੀ ਕੁ ਰਹਿ ਜਾਂਦੀ ਆ।
ਨਾ ਮੈਂ ਮੋੜੇ ਪਿੱਛੇ ਲੰਨੇ ਮਾੜਾ ਮਾੜਾ ਜਿਹਾ ਖੁੰਝਾ ਜਿਹਾ ਕਿਤੇ ਰਹਿ ਜਾਂਦਾ, ਜੋ ਰਹਿ ਗਿਆ ਰਹਿ ਗਿਆ। ਇੰਨਾ ਕੁ ਗੁੱਲੀ ਡੰਡਾ ਤਾਂ ਕੁਛ ਨਹੀਂ ਕਹਿੰਦਾ।
ਚੱਲ ਜਣੀ ਇਹ ਠੀਕ ਮਰ ਜੂਗਾ ਕਿ ਨਹੀਂ? ਮਰ ਜੂਗਾ
ਮੈਨੂੰ ਕਣਕ ਦੀ ਟੈਨਸ਼ਨ ਆ, ਗੁੱਲੀ ਡੰਡਾ ਤਾਂ ਨਹੀਂ ਬਚਦਾ, ਵੀ ਕਣਕ ਹੋ ਜਵੇ ਬਸ।
ਨਾ ਕਿਤੇ ਸਾਲਾ ਨੁਕਸਾਨ ਨਾ ਕਰਦੇ ਕਣਕ ਦਾ ਵੀ ਸਪਰੇਅ ਇਹਦੇ ਚੱਕਰਾਂ ਦੇ ਵਿੱਚ, ਪੰਪ ਦੇ ਚੱਕਰਾਂ 'ਚ ਫਿਰ ਕਣਕ ਦਾ ਵੀ ਨੁਕਸਾਨ ਨਾ ਹੋਵੇ ਗੋਗੀ, ਉਹ ਵੀ ਦੇਖਣਾ ਆਪਾਂ ਨੇ।
ਹਾਂ, ਮੈਂ ਤਾਂ ਹੀ ਆਰਾਮ ਨਾਲ ਲੱਗਿਆ ਵਾ ਕਰਨ, ਮੈਨੂੰ ਪਤਾ ਨਹੀਂ ਵੀ ਕਿਤੇ ਕਣਕ ਨੁਕਸਾਨ।
ਉਹ ਇਹ ਨਿਊਜ਼ਲਾਂ ਜੀਆਂ ਜਦ ਤੂੰ ਲੀਵਰ ਕੱਟਦਾ ਤੂੰ ਤਬਕਾ ਜਿਹਾ ਥੱਲੇ ਗੇਰ ਤਾਂ।
ਉਹ ਗਿਰਾਉਂਦਾ ਤਾਂ ਉਹ ਘੁੰਮੀ ਜਾਂਦਾ ਤਾਂ, ਤਾਂ ਹੀ ਉਹ ਕੱਢਿਆ ਮੈਂ ਬਾਹਰ। ਉਹ ਪਹਿਲਾਂ ਉਹਦੇ ਪਿੱਛੇ ਪਾ ਕੇ ਲਿਆਇਆ ਤਾਂ, ਫਿਰ ਪਾ ਕੇ ਇਹ ਵੀ ਖੇਤਾਂ 'ਚ ਮੰਗਾਇਆ ਇਹ ਟਰੈਕਟਰ।
ਅੱਛਾ, ਪਹਿਲਾਂ ਉਹਦੇ ਪਿੱਛੇ ਪਾ ਕੇ ਲਿਆ ਤਾ ਤੂੰ, ਫਿਰ ਤੂੰ ਆ ਕੇ ਇਹਦੇ ਪਿੱਛੇ ਪਾਇਆ। ਇਹ ਤਾਂ
ਮੈਂ ਕਿਹਾ ਚੱਲ ਸਟੈਂਡਰਡ ਲਿਆਓ।
ਇਹ ਤਾਂ ਸਾਲਾ ਇੱਕ ਹੈ ਕਲੱਚ ਕਲੁੱਚ ਦਾ ਸਾਲਾ।
ਕਲੱਚ ਕਲੁੱਚ ਦਾ ਨਜ਼ਾਰਾ ਇਹਦਾ, ਊਂ ਖੜਾ ਹੋ ਜਾਂਦਾ ਵਿਚਾਰਾ, ਡੌਲ ਪਰ ਜਾ ਕੇ ਐਂ ਹੋ ਜਾਂਦਾ ਦਸ ਵਾਰ।
ਨਹੀਂ ਫਿਰ ਮੇਰੀ ਗੱਲ ਸੁਣੋ ਯਾਰ, ਲਿੰਕਾਂ ਵੀ ਨਹੀਂ ਛੋਟੀਆਂ ਕਰ ਹੁੰਦੀ ਸੀ ਇਹਦੀਆਂ
ਲਿੰਕਾਂ ਤਾਂ ਲੰਬੀਆਂ ਕਰੀਆਂ, ਫਿਰ ਆਹ ਸਾਲੇ ਕੌਂ ਜੇ ਬਹੁਤ ਥੱਲੇ ਆ ਡੂੰਘੇ ਜੇ ਚ ਲਿੰਕ ਥੱਲੇ ਵੀ ਨਹੀਂ ਤਾਂ ਛੱਡਦਾ ਪੂਰੀ।
ਵੀ, ਥੱਲੇ ਵੀ ਨਹੀਂ ਤਾਂ ਛੱਡਦਾ ਪੂਰੀ। ਹੁਣ ਤੂੰ ਇਹਨੂੰ ਕਿੰਨਾ ਕੁ ਡਾਊਨ ਰੱਖ ਕੇ ਚਲਾਉਣਾ?
ਬਸ ਇੱਥੇ ਹੋਰ ਵੀ ਅੱਧਾ ਅੱਧਾ ਕੁ ਫੁੱਟ ਹੋਰ ਡਾਊਨ ਹੋ ਕੇ ਚੱਲਦਾ ਬਸ,
ਅੱਛਾ ਚੱਲ,
ਵੀ ਉਹ ਦੋ ਗੁੱਲਾ ਜਿਹਾ ਸਿੱਧਾ ਕਰ ਲੈਂਦੇ ਆ ਬਸ।
ਭਾਫ ਭੂਫ ਜੀ ਠੀਕ ਹੈ, ਸਲੋ ਰੇਸ ਚੱਲਦਾ ਹੋਣਾ ਕੰਮ
ਭਾ ਭੂਪ ਜੀ ਠੀਕ ਹੈ। ਆਪਾਂ ਆਪਾਂ ਸਪਰੇਅ ਮੈਨ ਦਾ ਲਵਾਂਗੇ।
ਬਾ, ਉਹ ਤਾਂ ਕੋਈ ਨਹੀਂ ਲਵਾਂਗੇ। ਇਹਦੀ ਥੋੜੀ ਜਿਹੀ ਸਲੋ ਰੇਸ ਵੀ ਘਟਾ ਦਿਓ ਜੀ।
ਲਓ ਜੀ, ਚਾਚਾ ਜੀ ਨੇ ਟਾਇਰ ਮੰਗਾ ਲਏ ਹੁਣ। ਚਾਚਾ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਇਹ ਹੁਣ ਦੱਸੋ ਟਾਇਰਾਂ ਬਾਰੇ ਤੁਹਾਨੂੰ ਕਿਵੇਂ ਹੈ ਨਾ, ਆਪਣੇ ਹੁਣ ਇਹ ਕਣਕ 'ਚ ਚੱਲਣਗੇ?
ਹਾਂ, ਤੇਰਾ ਨਾਮ ਗੋਗੀ, ਆਪਾਂ ਨਾ ਜਿਹੜੇ ਕਿ ਨਾ ਹੁਣ ਇਹ ਟਾਇਰ ਪਾਉਣੇ ਆ, ਇਹ ਤਰਵੰਜਾ ਦਸ ਨੂੰ ਪਾਉਣੇ ਆਪਾਂ ਨੇ।
ਹਾਂ ਜੀ, ਤਰਵੰਜਾ ਦਸ ਨੂੰ।
ਹਾਂ, ਤਰਵੰਜਾ ਦਸ ਨੂੰ। ਹੁਣ ਪਹਿਲਾਂ ਤਾਂ ਕਹਿੰਦਾ ਜਿਹੜਾ ਹੁਣ ਜਦੋਂ ਖੇਤ ਆਪਣੇ ਬੱਤ ਆ ਜਾਣੇ ਆ, ਉਸ ਟਾਈਮ ਆਪਾਂ ਨੇ ਯੂਰੀਆ ਪਾਉਣਾ।
ਹਾਂ ਜੀ, ਯੂਰੀਆ ਪਾਉਣਾ।
ਉਹ ਤੋਂ ਬਾਅਦ ਕਹਿੰਦਾ ਫਿਰ ਆਪਾਂ ਨੇ ਜਿਸ ਤਰ੍ਹਾਂ ਹੁਣ ਨੋਮਨੀ ਗੋਲਡ ਜਾਂ ਨਾ ਸੌਰੀ ਆਹ ਮੋਮੋ ਜੀ ਆ ਰਹੇ ਕਹਿੰਦਾ ਅਬਕੀਰਾ, ਇਹ ਸਪਰੇਹਾਂ ਕਰੀਆਂ।
ਅਬਕੀਰ ਮੋਮ।
ਉਹ ਸਪਰੇਹਾਂ ਕਹਿੰਦਾ ਮੈਂ ਪਹਿਲਾਂ ਦੂਜੇ ਟਾਇਰਾਂ ਨਾਲ ਕਰ ਲਈਆਂ, ਹੁਣ ਜਿਹੜੀਆਂ ਤਾਕਤ ਦੀਆਂ ਜਿੰਕ ਮੈਗਨੀਸ਼ ਵਗੈਰਾ ਉਹ ਸਾਰੀਆਂ ਇਹ ਟਾਇਰ ਲਾ ਕੇ ਕਹਿੰਦਾ ਹੁਣ ਆਪਾਂ ਗਿੱਲੇ 'ਚ ਕਹਿੰਦਾ ਇਹਦੇ ਨਾਲ ਕਰਾਂਗੇ ਕਹਿੰਦਾ।
ਹਾਂ ਜੀ, ਨਹੀਂ ਇਹਨਾਂ ਦਾ ਫਾਇਦਾ ਵੀ ਚਾਚਾ ਜੀ ਬਹੁਤ ਆ ਟਾਇਰਾਂ ਦਾ। ਇੱਕ ਤੁਸੀਂ ਤਾਂ ਮੰਗਾਏ ਵੀ ਰੀਜਨਲ ਹੈ ਨਾ, ਤੁਰਕੀ ਵਾਲੇ ਆ, ਤੁਰਕੀ ਮੇਡ।
ਹਾਂ, ਇਹ ਜਿਹੜੇ ਕਹਿੰਦੇ ਜਿਹੜੀਆਂ ਫਰਮਾਂ ਜਿਸ ਤਰ੍ਹਾਂ ਇੰਪੋਰਟ ਕਰਾਉਣੀ ਹੈ, ਮੰਨ ਲਓ ਕਹਿੰਦਾ ਹੁਣ ਜਿਹੜਾ ਆਪਣੇ ਕੋਲ ਪੰਪ ਹੈ ਸਪਰੇਮੈਨ ਦਾ, ਇਹ ਵੀ ਕਹਿੰਦੇ ਉਹਨਾਂ ਨੇ ਤੁਰਕੀ ਤੋਂ ਇੰਪੋਰਟ ਕਰਾਇਆ।
ਹਾਂ ਜੀ, ਹਾਂ ਜੀ। ਹੂੰ।
ਬਾਕੀ ਟਾਇਰ ਹੈ, ਇਹ ਟਾਇਰ ਵੀ ਸਾਰੇ ਕਹਿੰਦੇ ਤੁਰਕੀ ਤੋਂ ਇੰਪੋਰਟ ਕਰਾਏ ਵੀ ਕਹਿੰਦੇ।
ਇਹ ਹੁਣ ਅੱਜ ਕੱਲ੍ਹ ਅੱਗੇ ਅੱਗੇ ਚਾਚਾ ਜੀ ਮਸ਼ੀਨਰੀ ਯੁੱਗ ਚੱਲ ਰਿਹਾ ਸਾਰਾ, ਹੈ ਨਾ, ਕੰਮ ਸੌਖਾ ਬਹੁਤ ਹੋ ਗਿਆ।
ਦੇਖੋ ਇੱਕ ਤਾਂ
ਦਵਾਈਆਂ ਵੀ ਆਈਆਂ ਜੀਆਂ ਆ ਗਈਆਂ ਵੀ ਆਪਾਂ ਨੂੰ ਉਹਨਾਂ ਦੇ ਨਾਲ ਚੱਲਣਾ ਪੈਂਦਾ ਉੱਕਣਾ ਦਾ।
ਹਾਂ ਦੇਖੋ, ਕੰਪਨੀਆਂ ਜਿਹੜੀਆਂ ਦਵਾਈਆਂ ਕੱਢ ਰਹੀਆਂ, ਅੱਗੇ ਕਹਿੰਦੇ ਦੇਖੋ ਸਭ ਤੋਂ ਪਹਿਲਾਂ ਯੂਰੀਏ ਦੇ ਵਿੱਚ ਪਾ ਕੇ ਕਹਿੰਦੇ ਛਿੱਟਾ ਦਿੰਦੇ ਤੇ, ਫਿਰ ਉਸ ਤੋਂ ਬਾਅਦ ਕਹਿੰਦੇ ਜਿਸ ਤਰ੍ਹਾਂ ਲੀਡਰ ਆ ਗਈ, ਕਹਿੰਦੇ ਟੌਪਿਕ ਆ ਗਈ ਜਾਂ ਐਕਸਲ ਆ ਗਈ, ਉਹ ਕਹਿੰਦਾ ਫਿਰ ਵੱਡੀ ਕਣਕ ਹੋ ਜਾਂਦੀ ਤੀ, ਉਹ ਹਿਸਾਬ ਨਾਲ ਸਪਰੇਹਾਂ ਚੱਲੀਆਂ।
ਹਾਂ ਜੀ। ਛਿੱਟਾ ਦਿੰਦੇ ਤੇ। ਸਪਰੇਹਾਂ ਚੱਲਣੀ।
ਹੁਣ ਜਿਹੜੀਆਂ ਹੁਣ ਕੰਪਨੀਆਂ ਨੇ ਕੱਢੀਆਂ, ਇਹ ਕਹਿੰਦਾ ਤੁਸੀਂ ਕਣਕ ਬਿਜਾਈ ਕਰਕੇ ਹੀ ਕਹਿੰਦੇ ਅਬਕੀਰਾ ਹੋ ਗਈ, ਮੋਮੋ ਜੀ ਹੋ ਗਈ, ਉਹ ਕਹਿੰਦਾ ਤੁਸੀਂ ਉੱਤੇ ਹੀ ਕਹਿੰਦਾ ਆਪਾਂ ਕਰਦੇ ਸੀਗੇ ਨਾਲ ਦੀ ਨਾਲ।
ਹੂੰ। ਅਬ ਕੀ ਹਾਂ, ਜਦੀ ਕਰ ਸਕਦੇ ਹਾਂ।
ਹੁਣ ਕਹਿੰਦਾ ਇਹ ਹੈ ਵੀ ਜਿੰਨਾ ਕਹਿੰਦਾ ਕੰਮ ਕੰਪਨੀਆਂ ਆਪਣਾ ਅੱਗੇ ਫਾਸਟ ਕਰੀ ਜਾਂਦੀਆਂ, ਉਸ ਹਿਸਾਬ ਨਾਲ ਹੌਲੀ ਹੌਲੀ ਆਪਾਂ ਨੂੰ ਵੀ ਇਹ ਚੀਜ਼ ਦੇ ਨਾਲ ਕਰਨਾ ਪੈਣਾ।
ਫਾਰਮਰ ਨੂੰ ਵੀ ਉੱਕਣੇ ਹੀ ਚੱਲਣਾ ਪੈਂਦਾ ਨਾਲ ਦੀ ਨਾਲ, ਹੈ ਨਾ।
ਹਾਂ, ਇਹ ਹੈ ਵੀ ਕਹਿੰਦਾ
ਤੇ ਚਾਚਾ ਜੀ ਨੂੰ ਬਈ ਆਹ ਟਾਇਰ, ਆਹ ਸਪੇਸਰ ਹੋ ਗਏ ਤੇ ਇਹ ਸਾਰੀਆਂ ਚੀਜ਼ਾਂ। ਚਾਚਾ ਜੀ, ਇਹ ਆਪਾਂ ਨੂੰ ਕੀ ਪ੍ਰਾਈਸ ਤੇ ਕਿਵੇਂ ਕਿੰਨਾ ਕੁ ਮਿਲ ਗਿਆ ਇਹ?
ਇਹ ਆਪਾਂ ਨੂੰ ਜਿਹੜਾ ਕਹਿੰਦਾ ਪਿੱਛੇ ਜਦੋਂ ਅਸੀਂ ਨਾ ਤਕਰੀਬਨ ਪਿਛਲਾ ਜਿਹੜਾ ਸਤੰਬਰ ਦੇ ਵਿੱਚ ਮੇਲਾ ਹੁੰਦਾ ਯੂਨੀਵਰਸਿਟੀ ਦਾ, ਉਹਦੇ ਪਰ ਗਏ ਤੇ ਉਸ ਟਾਈਮ ਸਾਨੂੰ ਇਹ ਇੱਕ ਲੱਖ ਤੀਹ ਹਜ਼ਾਰ ਰੁਪਈਏ, ਇੱਕ ਲੱਖ ਸੋਲਾਂ ਹਜ਼ਾਰ ਰੁਪਈਏ ਦੇ ਕਹਿ ਰਹੇ ਤੇ ਸਪਰੇਮੈਨ ਵਾਲੇ।
ਹਾਂ ਜੀ, ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ, ਸਪਰੇਮੈਨ ਵਾਲੇ। ਹਾਂ ਜੀ।
ਫਿਰ ਹੁਣ ਆਪਾਂ ਜਦ ਹੁਣ ਗਏ ਐ, ਆਪਾਂ ਨੂੰ ਇਹ ਵਿੱਚੇ ਸਪੈਸਰ ਵਿੱਚੇ ਟਾਇਰ ਇੱਕ ਲੱਖ ਦੋ ਹਜ਼ਾਰ ਦੇ ਪਹੁੰਚ ਹੋ ਗਏ।
ਹਾਂ ਜੀ। ਵਿੱਚੇ ਟਾਇਰ। ਬਸ ਠੀਕ ਹੈ ਜੀ।
ਯਾਨੀ ਬਣਦੇ ਤਾਂ ਪਹਿਲਾਂ ਇੱਕ ਲੱਖ ਇੱਕ ਹਜ਼ਾਰ ਪੰਜ ਸੌ ਦੇ ਤੇ, ਚਲੋ ਅਸੀਂ ਕਿਹਾ ਵੀ ਰਾਉਂਡ ਫਿਗਰ ਰੱਖ ਕੇ ਕਹਿੰਦੇ ਤੁਸੀਂ ਲੱਖ ਚ ਕਰ ਲਓ, ਦੋ ਹਜ਼ਾਰ ਰੁਪਈਆ ਸਾਨੂੰ ਇਹਦਾ ਕਿਰਾਇਆ ਪੈ ਗਿਆ, ਇੱਕ ਲੱਖ ਦੋ ਹਜ਼ਾਰ ਰੁਪਈਏ ਦੇ ਘਰ ਪਹੁੰਚਦੇ ਹੋ ਗਏ।
ਠੀਕ ਹੈ। ਹਾਂ, ਲੱਖ 'ਚ ਕਰ। ਕਿਰਾਇਆ ਪੈ ਗਿਆ। ਬਸ ਠੀਕ ਹੈ ਜੀ। ਚਾਚੇ ਦੇ ਘਰਾਂ ਛੱਡ ਕੇ ਬਈ ਦੇਖ ਤਾਰ ਅਸੀਂ ਸਕੇ ਦਿਖਾ ਨਹੀਂ ਸਕੇ, ਮੈਂ ਵੀ ਸਪਰੇਅ ਕਰ ਰਿਹਾ ਤਾਂ ਤੇ ਟਾਇਰ ਬਹੁਤ ਸੋਹਣੇ ਲੱਗੇ ਮੈਨੂੰ, ਹੈ ਨਾ। ਇੱਕ ਤਾਂ ਊਂ ਮੈਨੂੰ ਬਾਕੀ ਬਈ ਇੰਨੀ ਨੌਲੇਜ ਨਹੀਂ, ਪਰ ਜਿੰਨਾ ਕੁ ਪਤਾ ਤੁਹਾਨੂੰ ਦੱਸ ਦਿੰਦੇ ਆ ਵੀ ਆਹ ਗੁੱਡੀ ਇਹਦੀ ਨਾ ਮੈਨੂੰ ਨਰਮ ਲੱਗਦੀ ਆ। ਦੋਏ ਮੈਂ ਦੋ ਤਿੰਨ ਜਗ੍ਹਾ ਚਾਚਾ ਜੀ ਟਾਇਰ ਦੇਖੇ ਆ, ਚਲੋ ਨਾਂ ਨਹੀਂ ਆਪਾਂ ਨੇ ਲੈਣਾ, ਪਰ ਉਹ ਥੋੜ੍ਹੇ ਜਿਹੇ ਮੈਨੂੰ ਹਾਰਡ ਲੱਗੀ ਗਏ, ਕਿਉਂਕਿ ਫੜ ਕੇ ਉਹ ਪਤਾ ਲੱਗ ਜਾਂਦਾ ਆਪਾਂ ਨੂੰ ਗੁੱਡੀ 'ਤੇ ਵੀ ਹਾਂ ਕੋਈ ਕਿਹੜੀ ਹਾਰਡ ਆ, ਕਿਹੜੀ ਠੀਕ ਆ।
ਹੂੰ ਹੂੰ
ਕਹਿੰਦੇ ਜਿੰਨੀ ਵੀ ਸਹੀ ਹੋਊਗੀ ਗੁੱਡੀ, ਨਰਮ ਜਿਹੀ ਹੋਊਗੀ, ਟੁੱਟਦੀ ਘੱਟ ਹੁੰਦੀ ਆ।
ਵੈਸੇ ਚੱਲੇ ਦੇ ਪਤਾ ਲੱਗਣਾ, ਕਿਉਂਕਿ ਇਹ ਇਹ ਅਸਲ 'ਚ ਜਿਸ ਤਰ੍ਹਾਂ ਹੁਣ ਆਪਾਂ ਦੂਜੇ ਟਾਇਰ ਪਾਉਂਦੇ ਆ ਟਰੈਕਟਰਾਂ 'ਚ, ਟਰੈਕਟਰਾਂ 'ਚ ਕਿਆ ਕਿਸੇ ਵੀ ਵਹੀਕਲ 'ਚ ਪਾਉਂਦੇ ਆ, ਉਹਦੇ ਕਿਆ ਹੁੰਦੇ, ਕਈ ਟਾਇਰ ਇਸ ਤਰ੍ਹਾਂ ਦੇ ਹੁੰਦੇ ਆ ਜਿਹੜੇ ਥੋੜ੍ਹੇ ਜਿਹੇ ਸਖਤ ਹੁੰਦੇ ਆ, ਉਹਨਾਂ ਦੀਆਂ ਗੁੱਡੀਆਂ ਟੁੱਟ ਜਾਂਦੀਆਂ ਹਾਰਡ ਹੋਣ ਕਰਕੇ, ਜਾਂ ਉਹ ਛੇਤੀ ਖੁਸ਼ਕ ਹੋ ਜਾਂਦੇ ਆ।
ਹਾਂ ਜੀ। ਹਾਂ ਜੀ। ਕਿਸੇ ਵੀ ਵਹੀਕਲ 'ਚ ਪਾਉਂਦੇ। ਸਖਤ ਹੁੰਦੇ, ਗੁੱਡੀਆਂ ਟੁੱਟਦੀਆਂ, ਖੁਸ਼ਕ ਹੋ ਜਾਂਦੇ ਆ।
ਕਈ ਟਾਇਰ ਇਸ ਤਰ੍ਹਾਂ ਦੇ ਆ, ਰਬਟਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਕਹਿੰਦੇ ਨਰਮ ਰਹਿ ਕੇ ਉਹਨਾਂ ਦੀ ਘਸਾਈ ਵੀ ਸਹੀ ਹੁੰਦੀ ਹੈ।
ਹਾਂ ਜੀ। ਘਸਾਈ ਵੀ ਸਹੀ ਹੁੰਦੀ ਹੈ।
ਆਪਾਂ ਤਾਂ ਹੀ ਕੰਪਨੀਆਂ ਦੇ ਟਾਇਰ ਮੰਗਦੇ ਆ, ਸਾਨੂੰ ਆਹ ਦੇ ਦਿਓ, ਆਹ ਦੇ ਦਿਓ, ਹੈਂ, ਉਹ ਰਬਟਾਂ ਦਾ ਹੀ ਫਰਕ ਹੈ ਨਾ।
ਹਾਂ, ਦੇ ਦਿਓ, ਉਹ ਕੰਪਨੀਆਂ ਦੀ ਰਬਟਾਂ ਦਾ ਹੀ ਫਰਕ ਹੁੰਦਾ। ਹਾਂ ਜੀ, ਹਾਂ।
ਉਹੀ ਚੀਜ਼ ਹੁਣ ਇਹ ਹੈ, ਇਹ ਥੋੜ੍ਹਾ ਜਿਹਾ ਨਰਮ ਹੈ, ਬਾਕੀ ਚੱਲੇ ਤੇ ਪਤਾ ਲੱਗਣਾ। ਜਿਹੜੀ ਇਹਦੀ ਕੰਪਨੀ ਨੇ ਇਹਨਾਂ ਦਾ ਦੱਸਿਆ ਹੈ, ਇਹਨਾਂ ਦੀ ਲਾਈਫ ਦੱਸੀ ਹੈ ਜਿਹੜੀ, ਉਹ ਪੰਜ ਤੋਂ ਸੱਤ ਸਾਲ ਦੇ ਵਿੱਚ ਹੈਗੀ।
ਚੱਲੇ ਤੇ ਪਤਾ ਲੱਗ। ਹਾਂ ਜੀ। ਨਹੀਂ ਚਾਚਾ, ਜਿਵੇਂ ਹੁਣ ਮੈਨੂੰ ਇੱਕ ਹੋਰ ਗੱਲ ਦੱਸੋ, ਮੇਰੇ ਹਿਸਾਬ ਨਾਲ ਜੇ ਘਸ ਵੀ ਗਏ ਆਪਾਂ ਨੂੰ ਖਰਾਬ ਤਾਂ ਇਹ ਕਰਨ ਦੇ ਨਹੀਂ ਵੀ, ਜਿਵੇਂ ਜੇ ਘਸ ਵੀ ਗਏ ਆਪਾਂ ਨੇ ਤਾਂ ਚੱਲ ਜਿਵੇਂ ਸਪਰੇ ਖੇਤਾਂ 'ਚ ਚਲਾਉਣੇ, ਆਪਾਂ ਕਿਹੜੇ ਰੋਡ ਉੱਪਰ ਚਲਾਉਣਾ, ਵੀ ਸਲੀਪੇਜ ਨਾ ਹੋਵੇ।
ਹੂੰ ਹੂੰ ਨਹੀਂ, ਦੇਖੋ ਫਰਕ ਤਾਂ ਪੈਣਾ ਨਾ।
ਆਹੋ, ਸਲੀਪੇਜ ਤਾਂ ਚੱਲ ਮਾੜਾ ਮੋਟਾ।
ਮੰਨ ਲਓ ਨਰਮ ਖੇਤ, ਚਲੋ ਰੇਤਲੀਆਂ ਜ਼ਮੀਨਾਂ 'ਚ ਘੱਟ ਫਰਕ ਪੈਣਾ, ਆਪਣੇ ਕਿਆ ਫਰਕ ਪੈਣਾ, ਆਪਣੀ ਡਾਕਰ ਜ਼ਮੀਨ ਹੋਣ ਕਰਕੇ ਜਦ ਇਹਦੀ ਗੁੱਡੀ ਚੱਕੀ ਜਾਣੀ ਹੈ, ਇਹਨੇ ਪਲੇਨ ਹੋ ਗਿਆ, ਉਹ ਟਰੈਕਟਰ ਸਲਿੱਪ ਜ਼ਿਆਦਾ ਕੱਢੂਗਾ।
ਹਾਂ ਜੀ। ਹਾਂ, ਐਨੇ ਪਲੇਨ। ਫਿਰ ਇਹ ਟਾਇਰ ਚੜਿਆ ਕਰੂਗਾ ਦੁਬਾਰੇ ਕਿ ਆਪਾਂ ਨੂੰ ਸਾਰਾ ਹੀ ਚੇਂਜ ਕਰਨਾ?
ਇਹ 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 ਸਾਰਾ ਹੀ ਚੇਂਜ ਕਰਨਾ ਪੈਣਾ। ਬਸ ਇਹਦੀ ਸੱਤ ਸਾਲ ਕੰਪਨੀ ਕਹਿੰਦੀ ਹੈ, ਬਾਕੀ ਆਪਣੀ ਕਿਸਮਤ ਹੈ ਵੀ ਇਹ ਸਾਡਾ ਕਿੰਨਾ ਕੁ ਸਾਥ ਦੇਣਗੇ।
ਓਹੋ, ਠੀਕ ਹੈ ਜੀ। ਹਾਂ ਜੀ। ਬਾਕੀ ਆਪਣੀ ਕਿੰਨੇ ਕੁ ਸਾਥ ਦੇਣਗੇ।
ਅਸੀਂ ਕਲੀਅਰ ਕਰਿਆ ਤਾਂ ਜਿਹੜੀ ਜਿਹੜਾ ਹਵਾ ਵਾਲਾ ਟਾਇਰ ਹੈ, ਵੈਸੇ ਆਪਣੇ ਪਿੰਡ ਆਏ ਆ, ਅਵਤਾਰ ਸਿੰਘ ਮੁੰਡਾ ਲਿਆਇਆ ਆਪਣਾ, ਉਹਦੇ 'ਚ ਫਿਰ ਅਸੀਂ ਗੱਲ ਕਰੀ ਵੀ ਜੇ ਫਿਰ ਸਾਨੂੰ ਤਾਂ ਹਵਾ ਵਾਲਾ ਲੈਣ 'ਚ ਫਾਇਦਾ।
ਆਏ ਆਪਾਂ ਨੇ ਵੀਡੀਓ ਪਾਈ ਤੀ। ਹਾਂ ਜੀ। ਹਾਂ, ਵੀ ਦੁਬਾਰੇ ਤਾਂ ਚੜ੍ਹ ਜਾਊ,
ਹੁਣ ਇਹਦੀ ਜਿਹੜੀ ਆ ਚੀਜ਼ ਹੈ, ਇਹ ਰਬੜ ਘਸਦੀ ਹੈ ਜਾਂ ਟੁੱਟਦੀ ਹੈ, ਇਹ ਆਪਾਂ ਨੂੰ ਇਹ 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 ਤੇ ਨਵਾਂ ਨਹੀਂ ਲੱਗਣਾ, ਇਹ ਸਾਰਾ ਹੀ ਚੇਂਜ ਹੋਊਗਾ।
ਨਵਾਂ ਨਹੀਂ ਲੱਗਣਾ।
ਰਬੜ ਹਵਾਲੇ ਦੇ ਵਿੱਚ ਇਹ ਹੈਗਾ ਆਪਸ਼ਨ ਆਪਣੇ ਕੋਲ ਵੀ ਉਹਦੇ ਆਪਾਂ ਟਾਇਰ ਚੇਂਜ ਕਰਾ ਸਕਦੇ ਹਾਂ, ਪਰ ਟਾਇਰ ਕਿੰਨੇ ਦੇ ਆ?
ਠੀਕ ਹੈ,
ਸਿਰਫ ਦਸ ਹਜ਼ਾਰ ਰੁਪਿਆ ਹੀ ਫਰਕ ਪੈਣਾ ਉਹਦਾ ਚਾਰ ਟਾਇਰਾਂ 'ਚ।
ਠੀਕ ਹੈ, ਚਾਰ ਟਾਇਰਾਂ 'ਚ।
ਹਾਂ, ਨਵੇਂ ਦੇ ਬਰਾਬਰ ਕੀਮਤ ਹੋ ਜਾਂਦੀ ਇਹਦੀ।
ਨਹੀਂ ਫਿਰ ਇਹ ਫਿਰ ਬਾਅਦ 'ਚ ਤਾਂ ਫਿਰ ਤੁਲਮਿਆਂ 'ਚ ਜਾਣਗੇ
ਹਾਂ, ਇਹ ਇਹ ਸਕ੍ਰੈਪ 'ਚ ਜਾਣੇ ਨੇ, ਬਸ ਗੱਲ ਇਹੀ ਹੈ।
ਬਾ, ਫਿਰ ਜਾਣੀ ਕਿ ਲੋਹਾ ਲੋਹੇ ਦੇ ਰੇਟ ਜਾਣਗੇ ਬਸ ਵੀ।
ਇਹਨੇ ਸਕ੍ਰੈਪ 'ਚ ਆ ਜਾਣਾ, ਆਪਾਂ ਨੂੰ ਨਵੇਂ ਜਿੰਨੇ ਸਕ੍ਰੈਪ ਕੱਟ ਕੇ ਜਿੰਨੇ ਦੀ ਸਕ੍ਰੈਪ ਬਣੀ, ਬਾਕੀ ਦੇ ਪੈਸੇ ਪਾ ਕੇ ਆਪਾਂ ਨੂੰ ਨਵੇਂ ਟਾਇਰ ਮਿਲ ਜਾਂਦੇ।
ਹਾਂ ਹਾਂ ਹਾਂ, ਫੇਰ ਵੀ ਜਾਣੀ ਕਿ ਸੱਤ ਸਾਲ ਬਾਅਦ, ਅੱਠ ਸਾਲ ਬਾਅਦ ਫੇਰ ਦੁਬਾਰੇ ਜਿੰਨੇ ਚੱਲੇ ਉਹਦੇ ਬਾਅਦ ਇਹ ਸਕ੍ਰੈਪ 'ਚ ਜਾਣੇ ਆ।
ਬਸ ਇਹ ਚੀਜ਼ ਹੈ। ਹਾਂ, ਵੈਸੇ ਜੇ ਜ਼ਿਆਦਾ ਕੰਮ ਹੁੰਦਾ, ਚਲੋ ਆਪਾਂ ਮੋਟਾ ਜਿਹਾ ਹੁਣ ਤਿੰਨ ਸੌ ਥੈਲਾ,
ਹਾਂਜੀ। ਪਰ ਵੈਸੇ ਚਾਚਾ ਜੀ ਮੇਰੇ ਹਿਸਾਬ ਨਾਲ ਜਿਵੇਂ ਹੁਣ ਤੁਸੀਂ ਖੇਤਾਂ 'ਚ ਬੈਠੇ ਆ, ਤੁਹਾਡੇ ਆਲੇ ਦੁਆਲੇ ਤੁਹਾਡੀ ਉਹ ਜ਼ਮੀਨ ਆ ਸਾਰੀ, ਹੈ ਨਾ, ਵੀ ਤੁਹਾਨੂੰ ਤਾਂ ਸੜਕ ਪਰ ਚੜ੍ਹਨ ਦੀ ਜ਼ਿਆਦਾ ਲੋੜ ਹੀ ਨਹੀਂ ਹੈਗੀ, ਤੁਸੀਂ ਤਾਂ ਖੇਤਾਂ 'ਚ ਨੂੰ ਖੇਤਾਂ 'ਚ ਨਹੀਂ ਘਸਣਾ ਕਿਆ ਏ।
ਹਾਂ ਬਸ ਆਪਾਂ ਜਿੱਥੇ ਕਹਿੰਦੇ। ਬਾਕੀ ਦੇਖੋ ਹੁਣ ਵੀ ਕਿਸ ਤਰ੍ਹਾਂ ਚੱਲਦੇ ਆ, ਖੇਤ 'ਚ ਕਿੰਨਾ ਕੁ ਘਸਦੇ ਆ ਜਾਂ ਸੜਕ ਤੇ।
ਹਾਂ ਜੀ।
ਬਾਕੀ ਦੂਈ ਗੱਲ ਇਹ ਹੈਗੀ ਹੈ, ਹੁਣ ਆਪਾਂ ਨੇ ਤਿੰਨ ਸੌ ਥੈਲਾ ਯੂਰੀਏ ਦਾ ਪਾਉਣਾ,
ਹਾਂ ਜੀ ਹਾਂ।
ਨੱਬੇ ਤੋਂ ਸੌ ਰੁਪਈਆ ਕਹਿੰਦਾ ਇੱਕ ਥੈਲੇ ਇੱਦਾਂ ਹੀ ਕਹਿੰਦਾ ਰੇਹ ਪਵਾਈ ਦੀ ਕਹਿੰਦਾ ਬਣਦੀ ਹੈ, ਠੀਕ ਹੈ।
ਪਵਾਈ ਆ, ਪਵਾਈ ਆ, ਪਵਾਈ ਬਣਦੀ ਆ ਜੀ।
ਜੇ ਆਪਾਂ ਸੌ ਰੁਪਈਆ ਲਾ ਕੇ ਚੱਲਦੇ ਹਾਂ,
ਜੇ ਕੁਛ ਵਿੱਚ ਪਵਾਉਂਦੇ ਆ, ਡੇਢ ਸੌ ਨੂੰ ਹੋਇਆ ਪਿਆ ਕੰਮ।
ਤੀਹ ਹਜ਼ਾਰ ਰੁਪਈਆ ਤਾਂ ਕਹਿੰਦਾ ਤਿੰਨ ਤਿੰਨ ਸੌ ਥੈਲੇ ਦਾ ਤੀਹ ਹਜ਼ਾਰ ਰੁਪਈਆ ਬਣਦਾ।
ਤੀਹ ਹਜ਼ਾਰ ਰੁਪਏ
ਪਹਿਲੀ ਝੱਟ 'ਚ ਤੀਹ ਹਜ਼ਾਰ ਰੁਪਈਆ ਤਾਂ ਬਚਤ ਹੋ ਗਈ।
ਬਚਤ ਹੋ ਗਈ।
ਡੀਜ਼ਲ ਚਲੋ ਕੱਢ ਲਓ ਵਿੱਚ ਤੇ, ਕਿੰਨੇ ਦਾ ਤਿੰਨ ਸੌ ਡੀਜ਼ਲ ਪੈਣਾ, ਵੀਹ ਵੀ ਬਚ ਗਿਆ।
ਹਾਂ, ਚਾ ਪੱਚੀ ਵੀ ਬਚ ਗਿਆ, ਪੱਚੀ ਵੀਹ ਵੀ ਬਚ ਗਿਆ।
ਫਿਰ ਦੋ ਇਹਦੇ ਨਾਲ ਆਪਾਂ ਨੇ ਤਿੰਨ ਸਪਰੇਹਾਂ ਕਰ ਜਾਣੀਆਂ।
ਤਿੰਨ ਸਪਰੇਹਾਂ ਕਰੇ ਵੀਹ ਵੀਹ ਕਰਕੇ ਉਹ ਸੱਠ ਸੱਤਰ ਹੋ ਜਾਣਾ।
ਉਹ ਦੇਖ ਲੈ ਜਿਹੜੀ ਇਹ ਕੀਮਤ ਹੈ ਆਪਣੀ ਪੂਰੀ, ਇਹਨੇ ਤਕਰੀਬਨ ਸਾਲ ਨਹੀਂ ਦੋ ਸਾਲ ਚ ਕਰ ਜੋ।
ਹਾਂ, ਬਸ ਇੱਕ ਨੇ ਦੋ ਦੋ ਸਾਲ ਚ ਪੂਰੀ ਕਰ ਦਿਓ।
ਜਿਹੜੇ ਪੰਜ ਸਾਲ ਹੈ ਉਹ ਬਾਉਂਸ ਦੇ ਹੈ ਵੀ ਕਿੰਨਾ ਕੁ ਚੱਲਦੇ ਆ, ਪੰਜ ਸਾਲ ਕੱਢਦੇ ਆ, ਸੱਤ ਸਾਲ ਕੱਢਦੇ ਆ, ਬਾਕੀ ਗੱਲ।
ਬਾਉਂਸ ਦੇ ਨਾ ਕਿ ਕਿੰਨਾ ਕੁ ਚੱਲਦਾ। ਹੁਣ ਜਿਹੜੀ ਆਪਣੀ ਮਸ਼ੀਨ ਆ ਉਹਦੇ ਵਾਸਤੇ ਸਾਨੂੰ ਚੱਲ ਟਰੈਲੀ ਬਣਾਉਣੀ ਪੈਣੀ ਆ, ਪਰ ਜਿਵੇਂ ਜੇ ਕਿਤੇ ਨੇੜੇ ਨੂੜੇ ਜਾਣਾ ਫਿਰ ਤਾਂ ਅਸੀਂ ਪਹੀਆਂ 'ਚ ਨੂੰ ਲੈ ਕੇ ਜਾ ਸਕਦੇ ਹਾਂ।
ਹਾਂ, ਹੁਣ ਆਹ ਜਿਹੜੇ ਆ ਯੂਪੀਐਲ ਦੇ ਜਿਹੜੇ ਆ ਚੱਲ ਰਹੇ ਆ ਪੰਪ, ਜਿਹਨੂੰ ਆਪਾਂ ਕੇਕੜਾ ਕਹਿ ਦਿੰਦੇ ਆ, ਉਹਨਾਂ ਦੇ ਉਹ ਰੋਡਾਂ ਪਰੇ ਚੱਲਦੀਆਂ।
ਉਹਨੂੰ ਉਹਨੂੰ ਵੀ ਆਹੀ ਟਾਇਰ ਆਉਂਦੇ ਆ ਜੀ। ਹਾਂ, ਕੇਕੜੇ। ਹਾਂ ਹਾਂ, ਰੋਡਾਂ ਪਰੇ ਚੱਲਦੇ ਆ।
ਉਹ ਐਂ ਤਾਂ ਹੈ ਨੀ ਵੀ ਇੱਕ ਕਿਸਾਨ ਦਾ, ਉਹ ਤਾਂ ਖਬਰੇ ਕਿੱਥੇ ਤੇ ਲਿਜਾ ਕੇ ਕਿੱਥੇ ਚੱਲੇ, ਉਹ ਚੱਲੇ ਰਹੀਆਂ ਇਹ।
ਹਾਂ ਹਾਂ, ਕਿੱਥੇ ਚੱਲੇ ਰਹੀਆਂ, ਗੱਲ ਸਹੀ।
ਬਾਕੀ ਹੁਣ ਚਲਾਏ ਤੇ ਪਤਾ ਲੱਗੂਗਾ, ਅਸਲੀ ਗੱਲ ਤਾਂ ਇਹਦੀ ਇਹ ਹੈ।
ਚਲਾਏ ਤੇ ਪਤਾ ਲੱਗੂਗਾ। ਪਰ ਹੁਣ
ਹਾਂ ਦੇਖੋ, ਗੱਲ ਤਾਂ ਇਹ ਹੈ, ਦੇਖੋ ਚੀਜ਼ਾਂ ਦੇ ਵੈਸੇ ਤਾਂ ਊਂ ਕਹਾਵਤ ਤਾਂ ਇਹ ਬਣਦੀ ਹੈ, ਕਹਿੰਦੇ ਵੀ ਜੱਟ ਨੂੰ ਤਾਂ ਲੋਹੇ ਨੇ ਮਾਰ ਲੈਣਾ, ਪਰ ਦੇਖਿਆ ਜਾਵੇ ਜੇ ਸਮੇਂ ਦੇ ਮੁਤਾਬਕ ਚੱਲਣਾ ਪੈਂਦਾ।
ਹਾਂ ਜੀ। ਲੋਹੇ ਨੇ ਮਾਰ ਲੈਣਾ, ਚੱਲਣਾ ਪਿਆ। ਲੋਹੇ ਨੇ ਆਪਣੀ ਖੇਤੀ ਸੌਖੀ ਵੀ ਬਹੁਤ ਕਰਤੀ।
ਹਾਂ
ਜੇ ਦੇਖਿਆ ਜਾਵੇ ਉਹ ਟਾਈਮ ਤੇ ਅੱਜ ਦੇ ਟਾਈਮ 'ਚ ਚਾਚਾ ਜੀ ਬਹੁਤ ਫਰਕ ਪੈ ਗਿਆ, ਬਹੁਤ ਸੌ
ਹਾਂ, ਉਹ ਤੁਹਾਨੂੰ ਐਗਜ਼ਾਮਪਲ ਦੇ ਤੌਰ ਤੇ ਤੁਹਾਨੂੰ ਮੈਂ ਸਮਝਾ ਦੇਣਾ, ਤੁਹਾਨੂੰ ਮਾੜੀ ਜਿਹੀ ਚੀਜ਼ ਇਹ ਦਿਖਾ ਦਿੰਦੇ ਆ।
ਹਾਂ, ਆਹ ਖੜੀ ਹੈ ਚਾਚਾ ਜੀ ਦੀ।
ਆ ਆ ਚੀਜ਼ ਖੜੀ ਆ ਆਪਣੇ ਕੋਲ, ਟੀ ਐਮ ਆਰ ਕਹਿੰਦੇ ਨੇ ਇਹਨੂੰ।
ਹਾਂ ਜੀ। ਠੀਕ ਹੈ ਜੀ।
ਇਹ ਕਹਿੰਦੇ ਜੇ ਅਸੀਂ ਆਪ ਪੱਠੇ ਚੱਕ ਕੇ ਪਾਉਣ ਲੱਗ ਜਾਈਏ ਫਾਰਮ ਦੇ ਵਿੱਚ, ਤਕਰੀਬਨ ਜੇ ਸਵੇਰੇ ਅੱਠ ਵਜੇ ਲੱਗ ਜਾਈਏ ਸਾਨੂੰ ਬਾਰਾਂ ਤਾਂ ਵੱਜੇ ਜਾਣੇ ਆ।
ਹਾਂ ਜੀ। ਬਾਰਾਂ ਤਾਂ ਵੱਜੇ ਜਾਣੇ।
ਠੀਕ ਹੈ, ਅਸੀਂ ਸਿਰਫ ਇੱਕ ਘੰਟਾ ਸਵੇਰੇ ਦੋਏ ਫਾਰਮ ਦੇ ਸ਼ੈੱਡਾਂ 'ਚ ਦੋ ਘੰਟਾ ਵਿੱਚੇ ਫੀਡ ਵਿੱਚੇ ਕਹਿੰਦਾ ਸਾਈਲੇਜ
ਇੱਕ ਇਹ ਕਹਿੰਦੇ ਜੀ ਵੀ ਚੱਕ ਕੇ ਵੀ ਆਪ ਪਾਉਂਦੀ ਹੈ ਨਾ।
ਸਾਰਾ ਕਹਿੰਦਾ ਹਾਈਡ੍ਰੋਲਿਕ ਹੈ ਵੀ ਉਹ ਚੱਕ ਕੇ ਇਹ ਕੰਮ ਸਖਾਲਾ ਹੋ ਗਿਆ।
ਹਾਈਡ੍ਰੋਲਿਕ ਸੁਖਾਲਾ ਹੋ ਗਿਆ ਵਾ।
ਬਸ ਉਹ ਮੈਂ ਤਾਂ ਹਾਂ ਹਾਂ ਗੱਲ ਤਾਂ ਟਾਇਰਾਂ ਦੀ ਚੱਲੀ ਦੀ, ਪਰ ਆਪਾਂ ਤੁਹਾਨੂੰ ਸਮਝਾਉਣ ਦੇ ਤਰੀਕੇ 'ਚ ਇਹ ਦਿਖਾਇਆ ਵੀ ਇਹ ਇਸ ਤਰ੍ਹਾਂ ਦੀਆਂ ਚੀਜ਼ਾਂ ਨਾਲ ਚੱਲਣਾ ਪੈਣਾ।
ਟਾਈਮ ਦੀ ਬੱਚਤ ਜਿਵੇਂ ਕਹਿੰਦੇ ਵੱਧ ਹੋਣਾ ਤਾਂ ਉਵੇਂ ਟਾਈਮ ਦੀ ਬੱਚਤ ਆ ਲਓ ਇਹ। ਇਹ ਦਿਖਾਏ। ਹਾਂ, ਚੱਲਣਾ ਪੈਣਾ, ਗੱਲ ਸਹੀ ਹੈ ਜੀ।
ਹਾਂ, ਚਾਹੇ ਔਖੇ ਹੋ ਕੇ ਚੱਲੀਏ ਚਾਹੇ ਸੌਖੇ ਹੋ ਕੇ ਚੱਲੀਏ, ਇਹ ਚੀਜ਼ ਹੈ।
ਹਾਂ ਜੀ ਹਾਂ, ਠੀਕ ਹੈ ਜੀ। ਉਹ ਬਈ ਦੂਏ ਕਿੱਲੇ ਚ ਆ ਗਏ, ਆਹ ਕਿੱਲਾ ਕਰਤਾ ਸੀ ਨੇ। ਮੈਨੂੰ ਪ੍ਰੋਜੈਕਟ ਇਹ ਪਾਸ ਹੁੰਦਾ ਲੱਗੀ ਜਾਂਦਾ ਹੈ ਚਾਚਾ ਜੀ।
ਪ੍ਰੋਜੈਕਟ ਤਾਂ ਹੁਣ ਗੁੱਲੀ ਡੰਡਾ ਮਰੇ ਦੇ ਪਤਾ ਲੱਗਣਾ ਪ੍ਰੋਜੈਕਟ ਦਾ, ਹਜੇ ਤਾਂ ਆਪਣੇ ਟਰਾਇਲ ਚੱਲ ਰਹੇ ਹੈ ਜਦ ਤੱਕ ਆਪਾਂ।
ਗੁੱਲੀ ਡੰਡਾ, ਹਾਂ ਗੱਲ ਸਹੀ ਹੈ। ਆਪਾਂ ਜਾਣੀ ਕਿ ਡਾਕਰ ਵਾਲੇ ਥੋੜੇ ਜਿਹੇ ਪਿੱਛੇ ਆ ਸਿਓਟੀਆਂ ਵਾਲਿਆਂ ਨਾਲੋਂ।
ਹਾਂ, ਜਿਹੜੇ ਅੱਜ ਤੇ ਇਸ ਤਰ੍ਹਾਂ ਦੇ ਬੂਮ ਜਾਂ ਇਸ ਤਰ੍ਹਾਂ ਦੇ ਇਹ ਟਾਇਰ ਟੂਰ ਪਾ ਕੇ ਟਰੈਕਟਰ ਚਲਾਉਂਦੇ ਦੇ, ਉਹ ਆਪਾਂ ਤੋਂ ਚਾਰ ਪੰਜ ਸਾਲ ਪਹਿਲਾਂ ਉਹਨਾਂ ਨੇ ਚਲਾਏ ਆ।
ਹਾਂ ਹਾਂ ਜੀ। ਉਹਨਾਂ ਨੇ ਪਹਿ- ਪਹਿਲਾਂ ਚਲਾ ਲਏ।
ਆਪਾਂ ਨੂੰ ਸਿਰਫ ਦਿੱਕਤ ਇਹ ਆਪਣੀ ਥੱਲੇ ਜ਼ਮੀਨ ਕਰਕੇ ਆਉਂਦੀ ਹੈ ਵੀ ਡਾਕਰ ਦੇ ਵਿੱਚ ਕਿਸ ਤਰ੍ਹਾਂ ਟਾਇਰ ਚੱਲਣਗੇ।
ਹਾਂ, ਵੀ ਆਪਾਂ ਬਾਉਂਦੇ ਨਹੀਂ।
ਹੁਣ ਸਿਉਟੀ ਦੇ ਵਿੱਚ ਤਾਂ
ਨਹੀਂ, ਡਾਕਰ ਚ ਐਂ ਵੀ ਆ ਚਾਚਾ ਜੀ ਵੀ ਦਵਾਈ ਕਿਵੇਂ ਕੰਮ ਕਰੂਗੀ। ਹੁਣ ਸਿਓਟੀ ਚ ਤਾਂ ਉਹਨਾਂ ਉਹ ਉਹ ਕਹਿੰਦੇ ਕਣਕ ਬੀਜ ਕੇ ਅਸੀਂ ਕਰ ਦਿੰਦੇ, ਉਹਨਾਂ ਦੀ ਜ਼ਮੀਨ ਵਾਹੀ ਵੀ ਹੁੰਦੀ ਆ।
ਦੇਖੋ ਉਹ ਬਾਹੀ ਵੀ ਜ਼ਮੀਨ ਹੁੰਦੀ ਆ। ਆਪਾਂ ਤਾਂ ਇਸ ਵਾਰ ਕਹਿੰਦੇ ਤਕਰੀਬਨ ਆਪਣੇ ਪਿੰਡ ਨੇ ਜ਼ਮੀਨਾਂ ਬਾਹੀਆਂ, ਨਹੀਂ ਤਾਂ ਸਾਰੇ ਆਪਾਂ ਜ਼ੀਰੋ ਡਰਿਲ ਕਰਦੇ ਤੇ ਕਹਿੰਦਾ ਤੱਪੜ 'ਚ ਬਜਾਈ ਹੁੰਦੀ ਹੈ, ਤੱਪੜ 'ਚ ਫਿਰ ਗੁੱਲੀ ਡੰਡਾ ਮਰਦਾ ਵੀ ਘੱਟ ਹੈ।
ਜ਼ਮੀਨਾਂ ਵਾਹੀਆਂ। ਥੱਪੜ ਮਰਦਾ ਵੀ ਘੱਟ ਆ।
ਬਾਹੇ ਹੁਣ ਬਹਾਈ ਕਰਕੇ ਫਿਰ ਆਏ ਆ, ਇਹਦੀ ਦਵਾਈ ਦੀ ਲੇਅਰ ਬਣ ਜਾਂਦੀ ਹੈ।
ਲੇਅਰ ਵੀ ਬਣ ਜਾਂਦੀ ਆ।
ਹਾਂ
ਕੁਝ ਮੈਨੂੰ ਕਿਸੇ ਨੇ ਦੱਸਿਆ ਤਾਂ ਕਹਿੰਦਾ ਵੀ ਥੋੜਾ ਜਿਹਾ ਨਾ ਇਹ ਪਾਣੀ ਦੇ ਨਾਲ ਰਲ ਕੇ ਮਿੱਟੀ ਦੇ ਵਿੱਚ ਜਾ ਕੇ ਕੰਮ ਕਰਦੀ ਆ ਵੀ। ਹਾਂ,
ਹਾਂ, ਜਿਸ ਤਰ੍ਹਾਂ ਅੱਗੇ ਪਹਿਲਾਂ ਨਾ ਲੀਡਰ ਕਰਦੀ ਹੁੰਦੀ ਸੀ, ਲੀਡਰ ਕਹਿੰਦਾ ਉੱਪਰ ਕਣਕ ਦੇ ਉੱਪਰ ਵੀ ਗੁੱਲੀ ਡੰਡੇ ਪਰ ਵੀ ਅਸਰ ਕਰਦੀ ਸੀ, ਉਹ ਮਿੱਟੀ 'ਚ ਵੀ ਕਰਦੀ ਸੀ।
ਠੀਕ ਹੈ ਜੀ। ਠੀਕ ਹੈ ਜੀ।
ਜਦ ਕਹਿੰਦਾ ਪਾਣੀ ਲੱਗਦਾ ਉਹਨੂੰ, ਉਹ ਫਿਰ ਉਹਦੇ 'ਚ ਵੀ ਉਹ ਕੰਮ ਕਰਦਾ।
ਹਾਂ ਜੀ। ਠੀਕ ਹੈ ਜੀ।
ਇਸ ਤਰ੍ਹਾਂ ਹੁਣ ਇਹ ਮੋਮੋ ਜੀ।
ਮੋਮੋ ਇਹ ਬਹੁਤ ਸੋਹਣੇ ਤਰੀਕੇ ਨਾਲ ਚੱਲ ਰਿਹਾ ਹੈ। ਮੈਨੂੰ ਤਾਂ ਇਹ ਬਹੁਤ ਸੋਹਣਾ ਲੱਗਿਆ। ਗਾਹਾਂ ਨੂੰ ਬਣਾਉਣੇ ਪੈਣੇ ਆ ਹੁਣ ਪ੍ਰੋਜੈਕਟ ਸਾਰਿਆਂ ਨੂੰ
ਹਾਂ, ਹੌਲੀ ਹੌਲੀ ਚਲੋ।
ਹੌਲੀ ਹੌਲੀ। ਐਤਕੀ ਬਈ ਆਪਣਾ ਸਾਰਾ ਮੰਗਮਾ ਇਹ, ਠੀਕ ਆ, ਉਹ ਮਾਮੇ ਦਾ ਪਿੱਛੇ ਸਪਰੇਅ ਪੰਪ ਮਾਮਾ ਜੀ ਦਾ, ਤੇ ਇੱਧਰ ਟਰੈਕਟਰ ਤੇ ਟਾਇਰ ਸਰਪੰਚ ਸਾਹਿਬ ਦੇ। ਪੂਰਾ ਟਰੈਕਟਰ ਇਹ ਅੰਕਲ ਨੇ ਤਿਆਰ ਕਰਿਆ।
ਕਿੰਨੇ ਚ ਪੈ ਗਿਆ ਕੱਲ ਆਪਾਂ ਨੇ ਵੈਸੇ ਦੱਸਿਆ ਵੀ ਤਾਂ ਵੀ ਲੱਖ ਪੂਰਾ ਲੱਗ ਲਿਆ ਹੈ ਨਾ ਆਪਣਾ ਇਹਨਾਂ ਟਾਇਰਾਂ ਟਾਇਰਾਂ ਪਰ।
ਹਾਂ, ਮੈਂ ਸੇ ਪੂਰਾ ਐਕੂਰੇਟ ਘਰ ਤੱਕ ਪਹੁੰਚਣ ਤੱਕ ਕਹਿੰਦਾ ਇੱਕ ਲੱਖ ਦੋ ਹਜ਼ਾਰ ਰੁਪਈਆ।
ਹਾਂ
ਫਿਟਿੰਗ ਸਾਰੀ ਅਸੀਂ ਇਹਦੀ ਜੋ ਇਹਨੂੰ ਵੈਲਡਿੰਗ ਵਗੈਰਾ ਸਪੇਸਰਾਂ ਨੂੰ ਹੋਈ ਹੈ, ਉਹ ਸਾਰਾ ਅੱਜ ਸਵੇਰ ਦੇ ਲੱਗੇ ਵੇ ਆਪ ਤਿਆਰ ਕਰਕੇ ਫੇਰ ਇਹਨੂੰ ਰੈਡੀ ਕਰਿਆ ਜੀ।
ਹਾਂ ਜੀ, ਹਾਂ ਜੀ, ਉਹ ਤਾਂ ਹੈ। ਮਿਹਨਤ ਤਾਂ ਚਾਚਾ ਜੀ ਕੋਈ ਵੀ ਚੀਜ਼ ਆ ਆਪ ਕਰਨੀ ਪੈਂਦੀ ਹੈ, ਜਾਂ ਜਿਹਨੂੰ ਆਪ ਨੌਲੇਜ ਹੁੰਦੀ ਆ ਉਹ ਫਿੱਟ ਕਰ ਲੈਂਦਾ ਜਗਾੜ, ਜਿਹਤੇ ਨਹੀਂ ਹੁੰਦਾ ਉਹ ਫਿਰ ਕਹਿ ਦਿੰਦਾ ਫੇਲ ਆ ਪ੍ਰੋਜੈਕਟ।
ਹਾਂ,
ਗੱਲ ਇੱਥੇ ਵੀ ਅੜ ਜਾਂਦੀ ਆ ਕੇ।
ਚਲੋ ਆਪਣੇ ਕੋਲ ਕਹਿੰਦੇ ਸਾਰਾ ਹੈਗਾ, ਇਹਦੇ ਗ੍ਰਾਈਂਡਰ ਗਰਾਊਂਡਰ ਕਿਆ ਵੈਲਡ ਵੂਲਡ ਕਰਨ ਦੇ ਸਾਰੇ ਸਿਸਟਮ ਹੈਗੇ ਆਪਣੇ ਕੋਲ।
ਹਾਂ ਹਾਂ ਹਾਂਜੀ ਬਾਈ ਜੀ, ਆਪਣੇ ਰਹਿ ਗਏ ਤਿੰਨ ਕੁ ਕਿੱਲੇ ਰਹਿ ਗਏ ਅੱਜ, ਦੋ ਹੀ ਰਹਿ ਗਏ ਸਗੋਂ ਇਹ ਤੇ ਬਾਅਦ ਤਾਂ ਜਿਹਨੂੰ ਜਿਹਨੂੰ ਪਹਿਲਾਂ ਪਾਣੀ ਲਾਉਣਾ ਉਹ ਨਿਬੇੜਤਾ ਹੁਣ ਕੰਮ ਸਾਰਾ, ਬਾਕੀ ਫੇਰ ਦੇਖਦੇ ਹਾਂ ਦੁਬਾਰੇ ਕਿਵੇਂ ਲੋਟ ਆਉਂਦਾ। ਉਹ ਮੈਂ ਆਹ ਟੈਂਕੀ ਲਿਆਇਆ ਤਾਂ ਭਰ ਕੇ, ਇਹਦਾ ਬਹੁਤ ਫਾਇਦਾ ਹੈ। ਇਹ ਤਿੰਨ ਤਿੰਨ ਟੈਂਕੀਆਂ ਭਰਾ ਦਿੰਦੀ ਆ ਢਾਈ ਤਿੰਨ ਆਰਾਮ ਨਾਲ, ਅਤੇ ਉਹਦੇ ਨਾਲ ਫਰਕ ਪੈ ਜਾਂਦਾ ਬਹੁਤ ਵੀ ਚਵੱਚੇ ਕੋਲ ਜਾਣ ਦੀ ਲੋੜ ਹੀ ਨਹੀਂ ਪੈਂਦੀ, ਜਿੱਥੇ ਪਹੀ ਲੱਗਦੀ ਆ ਉੱਥੇ ਇਹ ਕੋਲ 'ਤੇ ਉਹ ਭਰਾ ਲੈਂਦੇ ਆ ਇਹਦੇ ਨਾਲੇ। ਦੇਖੋ ਚੱਲਦਾ। ਉਹ ਵੀ ਮਿੱਤਰੋ ਪ੍ਰੋਜੈਕਟ ਆਪਾਂ ਨੇ ਇੱਕ ਹੋਰ ਲਾਤਾ। ਅਮਨਦੀਪ ਅੰਕਲ ਸਰਪੰਚ ਆਪਣੇ, ਸਰਪੰਚ ਅੰਕਲ ਆ ਟਾਇਰ ਪਵਾ ਕੇ ਲਿਆਏ ਆ, ਘਰਾਂ ਹੀ ਕਰਿਆ ਇਹਨਾਂ ਨੇ ਜਗਾੜਮੈਂਟ, ਸਪਰੇਅ ਮੈਨ ਵਾਲਿਆਂ ਤੋਂ ਟਾਇਰ ਲਿਆਂਦੇ। ਮੈਂ ਕਿਹਾ ਚਲੋ ਕਰੀਏ ਆਪਣੇ ਖੇਤਾਂ 'ਚ ਚੈੱਕ, ਫਿਰ ਆਪਾਂ ਲਾਗੇ ਕਰਨ ਚੈੱਕ ਇਹਨਾਂ ਨੂੰ। ਬਹੁਤ ਸੋਹਣਾ ਚੱਲ ਰਿਹਾ, ਕੋਈ ਲੀਹ ਨਹੀਂ ਕੋਈ ਕੁਛ ਨਹੀਂ, ਬਹੁਤ ਤਰੀਕੇ ਨਾਲ ਸਪਰੇਅ ਹੋ ਰਹੀ ਹੈ, ਬਹੁਤ ਵਧੀਆ ਹੈ।
ਇਹਦੇ ਨਾਲ ਆਏ ਆ ਵੀ ਸਭ ਦੋ ਬੰਦੇ ਸਪਰੇਅ ਕਰ ਸਕਦੇ ਆ। ਸਭ ਤੋਂ ਵਧੀਆ ਗੱਲ, ਚੱਲ ਬਹੁਤ ਰਹੇ ਵਧੀਆ ਰਿਹਾ ਤਰੀਕ। ਤੇ ਉੱਧਰ ਖੜੇ ਆ ਸਰਪੰਚ ਅੰਕਲ, ਦੇਖੋ ਤੁਸੀਂ। ਭਾਫ ਪੂਰੀ ਵਧੀਆ ਐਨ ਖੇਤ ਨਲਾਇਆ ਜਾ ਰਿਹਾ। ਇੰਨੇ ਬੰਦਿਆਂ ਦਾ ਕੰਮ ਮਿੰਟਾਂ 'ਚ ਨਿਬੜਦਾ ਜਾ ਰਿਹਾ। ਖੇਤ ਦੇਖੋ ਤੁਸੀਂ ਕਿੰਨਾ ਐਨ ਪੂਰਾ ਗਿੱਲਾ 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 ਕਰਤਾ। ਤੇ ਬਾਕੀ ਆਪਾਂ ਪੁੱਛਦੇ ਹਾਂ ਸੁਝਾਅ। ਹਾਂਜੀ, ਕਰਦੇ ਕਰਾਉਂਦਿਆਂ ਨੇ ਅੱਜ ਅਸੀਂ ਨੇ ਅੱਧ ਨਾਲੋਂ ਵੱਧ ਕੰਮ ਨਿਬੇੜਤਾ, ਬਸ ਆਪਣਾ ਥੋੜਾ ਜਿਹਾ ਰਹਿ ਗਿਆ ਹੁਣ। ਜਿਹੜੀ ਜਿਹੜੀ ਕਣਕ ਨੂੰ ਪਾਣੀ ਲਾਉਣਾ ਉਹ ਸਾਰਾ ਨਿਬੇੜਤਾ। ਮੇਰੇ ਤਾਂ ਫਿੱਟ ਲੱਗਦਾ ਜਗਾੜ, ਬਾਕੀ ਦੇਖਦੇ ਹਾਂ ਆਪਾਂ ਵੀ ਹਨਾ ਪਾਣੀ ਲਾ ਕੇ ਵੀ ਕਾਮਯਾਬ ਕਿਵੇਂ ਹੁੰਦਾ ਕਿਵੇਂ ਨਹੀਂ। ਮੈਨੂੰ ਹਲੇ ਤੱਕ ਤਾਂ ਠੀਕ ਲੱਗ ਰਿਹਾ। ਤੇ ਮੇਰੇ ਵੀਰ ਕਿਸੇ ਕੋਲ ਆਹ ਟਾਇਰ ਪਏ ਹੋਣ, ਵੇਚਣੇ ਹੋਣ, ਆਪਾਂ ਨਾਲ ਸੰਪਰਕ ਕਰੇ। ਆ ਜਿਹੜੇ ਬੜੇ ਬੜੇ ਜਿਹੇ ਟਾਇਰ ਕਿਹੜੇ ਕਹਿੰਦੇ ਆਪਾਂ ਨੂੰ, ਸਪਰੇਅ ਵਾਲੇ, ਰੇਹ ਵਾਲੇ, ਇਹ ਟਾਇਰ ਆਪਾਂ ਨੂੰ ਦੇਖ ਲਿਓ ਜੇ ਕਿਸੇ ਕੋਲ ਪਏ ਆ ਬਾਈ। ਬਸ ਐਂ ਬੰਦ ਜਾ ਕਰਕੇ ਮੋੜ ਲਵੇ, ਫਿਰ ਫਾਂਟ ਨਹੀਂ ਰਹਿੰਦੀ। ਜੇ ਆਪਾਂ ਖੇਤਾਂ 'ਚ ਘੁਮਾਈ ਜਾਂਦੇ ਆ ਉਵੇਂ ਥੋੜੀ ਥੋੜੀ ਬੀਜ ਰਹੀ ਜਾਂਦੀ ਹੈ ਇੱਕ ਪਾਸੇ ਜੀ। ਅਸੀਂ ਵੀ ਸਾਨੂੰ ਆਹ ਪ੍ਰੋਜੈਕਟ ਠੀਕ ਲੱਗਿਆ, ਅਸੀਂ ਐਂ ਕਰਦੇ ਆ। ਇਹਦੇ ਨਾਲ ਐਂ ਵੀ ਫਾਂਟ ਨਹੀਂ ਰਹਿੰਦੀ ਕਿਤੇ ਵੀ।
ਤੇ ਖੇਤ ਪੂਰਾ ਵਧੀਆ ਐਨ ਗਿੱਲਾ ਜਿਹਾ ਕਰਦੀ ਜਾਂਦੀ ਹੈ ਇਹ। ਬਾਕੀ ਦੇਖਦੇ ਆ ਹੁਣ ਚਾਰ ਚਾਰ ਦਿਨ ਬਾਅਦ ਪਾਣੀ ਲਾਈ ਜਾਣਾ।